ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather by Saminder ਦੇ ਇਸ ਨਵੀਂ ਅਪਡੇਟ ਵਾਲੀ ਵੀਡੀਓ ਦੇ ਵਿੱਚ, ਜਿਹਦੇ ਵਿੱਚ ਜਾਣਕਾਰੀ ਦੇਵਾਂਗੇ ਅਗਲੇ 72 ਘੰਟੇ ਯਾਨੀ ਕਿ 3 ਤੋਂ ਲੈ ਕੇ 5 ਨਵੰਬਰ ਦੇ ਵਿਚਕਾਰ ਜੋ ਵਰਖਾ ਕਹਿ ਲਈਏ ਜਾਂ ਹਲਕਾ ਦਰਮਿਆਨਾ ਕਿਣਮਣ ਕਣੀ ਕਹਿ ਲਈਏ, ਉਹਦਾ ਇੱਕ ਰੂਪ ਜਿਹੜਾ ਇਹ ਬਣਦਾ ਹੋਇਆ ਦਿਖਾਈ ਦੇ ਰਿਹਾ ਵੈਸਟਰਨ ਡਿਸਟਰਬੈਂਸ ਦੇ ਰਾਹੀਂ ਅਤੇ ਇੱਕ ਚੱਕਰਵਾਤੀ ਮਾਹੌਲ ਜਿਹੜਾ ਰਾਜਸਥਾਨ ਦੇ ਵਿੱਚ ਪਹੁੰਚ ਚੁੱਕਿਆ ਹੈ। ਖਾਸ ਤੌਰ ਤੇ ਜੋਧਪੁਰ ਤੋਂ ਜੈਪੁਰ, ਜੈਪੁਰ ਤੋਂ ਆਗਰੇ ਤੱਕ ਦੀ ਉਸ ਦੀ ਸਫ਼ਰ ਜਿਹੜਾ ਹੁੰਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਮੀਂਹ ਕਿਣਮਣ ਕਣੀ ਦੋਨੋਂ ਪਾਸੇ ਪੰਜਾਬ ਦੇ ਪੈਂਦਾ ਹੋਇਆ ਦਿਖਾਈ ਦੇਵੇਗਾ। ਉੱਤਰੀ ਪੰਜਾਬ ਦੇ ਵਿੱਚ ਮਾਝੇ ਅਤੇ ਦੁਆਬੇ ਦੇ ਵਿੱਚ ਮੀਂਹ ਦੀ ਉਮੀਦ ਹੈ ਤੇ ਮਾਲਵਾ ਬੈਲਟ ਫਿਲਹਾਲ ਸੁੱਕੀ ਹੈ। ਅਗਰ ਗੱਲ ਕਰੀਏ ਅਸੀਂ ਹਾਲਾਤਾਂ ਦੀ, ਤਾਂ ਫਿਲਹਾਲ ਤਾਜ਼ਾ ਹਾਲਾਤਾਂ ਦੇ ਮੁਤਾਬਕ ਅਗਰ ਗੱਲ ਕਰੀਏ ਤਾਂ ਮੌਸਮ ਠੀਕ ਹੈ, ਕੋਈ ਤਗੜੀ ਕਾਰਵਾਈ ਨਹੀਂ ਹੈ। ਪੱਛਮੀ ਹਵਾ ਫਿਲਹਾਲ ਚੱਲ ਰਹੀ ਹੈ, ਪਰ ਪੂਰਬ ਦੀ ਹਵਾ ਜਿਵੇਂ ਹੀ 4 ਤਰੀਕ ਦਿਨ ਦੇ ਵੇਲੇ ਦੇਖਣ ਨੂੰ ਮਿਲੂਗੀ, ਤੁਸੀਂ ਦੇਖੋਗੇ ਉੱਤਰੀ ਪਾਸੇ ਤੋਂ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਬਹੁਤ ਸਾਰੇ ਇਲਾਕੇ, ਅਗਰ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਸਕਾਂ ਤਾਂ ਤੁਸੀਂ ਦੇਖੋਗੇ ਕਿ ਇਹਨਾਂ ਇਲਾਕਿਆਂ ਦੇ ਵਿੱਚ ਸਿਸਟਮ ਜਿਹੜਾ ਹੈ ਉਹ ਕਿਤੇ ਨਾ ਕਿਤੇ ਜਿਹੜਾ ਪਹੁੰਚ ਰਿਹਾ ਹੈ। 3 ਤਰੀਕ ਜਾਂ 4 ਤਰੀਕ ਸਵੇਰ ਦੀ ਅਗਰ ਗੱਲ ਕਰੀ ਜਾਵੇ ਤਾਂ ਮੌਸਮ ਠੀਕ ਹੈ, ਪਰ ਸ਼ਾਮ ਨੂੰ ਤੁਹਾਨੂੰ ਅਗਰ ਜ਼ੂਮ ਕਰਕੇ ਦਿਖਾ ਸਕਾਂ ਤਾਂ ਦੇਖੋਗੇ ਪਠਾਨਕੋਟ ਦੇ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਕਿਣਮਣ ਕਣੀ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ। ਜਿਵੇਂ ਜਿਵੇਂ ਦਿਨ ਲੰਘੇਗਾ ਤਾਂ ਇਹ ਜਿਹੜਾ ਸਿਸਟਮ ਹੈ ਹੌਲੀ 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 ਅੱਗੇ ਆਪਣਾ ਦਾਇਰਾ ਵਧਾਵੇਗਾ। ਰਾਤ ਦੇ ਅਗਰ ਗੱਲ ਕਰੀਏ ਆਪਾਂ, ਰਾਤ 8 ਵਜੇ ਤੋਂ ਲੈ ਕੇ 9 ਵਜੇ ਦੇ ਵਿਚਕਾਰ ਇਹ ਸਿਸਟਮ ਜਿਹੜਾ ਏ ਬਹੁਤ ਸਾਰੇ ਇਲਾਕੇ ਜਿਵੇਂ ਕਿ ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ, ਮੁਕੇਰੀਆ, ਦਸੂਹਾ, ਬਟਾਲਾ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਤਰਨਤਾਰਨ ਦਾ ਇਲਾਕਾ, ਜਲੰਧਰ, ਬਿਆਸ, ਸੁਲਤਾਨਪੁਰ ਲੋਧੀ ਅਤੇ ਫਗਵਾੜੇ ਦਾ ਇਲਾਕਾ, ਨਾਲ ਹੀ ਨਾਲ ਮੋਗੇ ਤੱਕ ਦੇ ਇਲਾਕੇ ਨੂੰ ਇਹ ਲਗਭਗ ਰਾਤ 8 ਵਜੇ ਦੇ ਨੇੜੇ ਤੇੜੇ ਕਵਰ ਕਰਦਾ ਹੋਇਆ ਦਿਖਾਈ ਦੇਵੇਗਾ। ਜਿਵੇਂ ਹੀ ਰਾਤ ਅੱਗੇ ਵਧੇਗੀ ਤਾਂ ਸਿਸਟਮ ਥੋੜ੍ਹਾ ਜਿਹਾ ਹੋਰ ਭਾਰਾ ਹੁੰਦਾ ਦਿਖਾਈ ਦੇ ਰਿਹਾ। 1-2 ਘੰਟਿਆਂ ਤੱਕ ਇਹ ਸਿਸਟਮ ਜਿਹੜਾ ਅਸਰ ਜਿਹੜਾ ਮੇਨ ਤੌਰ ਤੇ ਦੇਖਣ ਨੂੰ ਮਿਲੂਗਾ ਸਾਨੂੰ ਰਾਤ 2:30 ਵਜੇ ਦੀ ਅਗਰ ਗੱਲ ਕਰੀਏ ਆਪਾਂ, ਠੀਕ ਹੈ ਜੀ, ਤਾਂ ਰਾਤ 11, 11:30 ਵਜੇ ਤੋਂ ਬਾਅਦ ਇਸ ਦਾ ਅਸਰ ਜਿਹੜਾ ਹੈ ਉਹ ਮਾਝੇ ਤੋਂ ਦੁਆਬੇ ਵੱਲ ਸ਼ਿਫਟ ਹੋ ਜਾਵੇਗਾ। ਫਿਰ ਪਠਾਨਕੋਟ, ਗੁਰਦਾਸਪੁਰ ਤੋਂ ਹੁੰਦਾ ਹੋਇਆ ਇਹ ਸਿਸਟਮ ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਨਵਾਂ ਸ਼ਹਿਰ ਤੋਂ ਲੁਧਿਆਣਾ, ਲੁਧਿਆਣੇ ਤੋਂ ਰੋਪੜ, ਖੰਨਾ, ਚੰਡੀਗੜ੍ਹ ਦਾ ਕੁਛ ਕੁ ਇਲਾਕਾ, ਮੋਹਾਲੀ, ਕੁਰਾਲੀ, ਮੋਰਿੰਡਾ, ਮਲੇਰਕੋਟਲਾ ਅਤੇ ਮੋਗੇ ਦਾ ਇਲਾਕਾ ਵੀ ਇਸ ਦੇ ਵਿੱਚ ਸ਼ਾਮਿਲ ਹੁੰਦਾ ਸਾਨੂੰ ਰਾਤ 2:30 ਵਜੇ ਦੇ ਨੇੜੇ ਤੇੜੇ ਸਾਨੂੰ ਦਿਖਾਈ ਦੇ ਰਿਹਾ। ਜਿਵੇਂ ਅੱਗੇ ਦਿਨ ਵਧੇਗਾ, ਸਵੇਰ ਦੇ ਸਮੇਂ ਇਹ ਸਿਸਟਮ ਜਿਹੜਾ ਇਹ ਤਗੜੇ ਰੂਪ ਦੇ ਵਿੱਚ ਹੁਸ਼ਿਆਰਪੁਰ, ਨਵਾਂ ਸ਼ਹਿਰ, ਲੁਧਿਆਣਾ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ, ਪਟਿਆਲਾ ਤੋਂ ਪਟਿਆਲੇ ਤੇ ਸੰਗਰੂਰ ਤੇ ਮਲੇਰਕੋਟਲਾ, ਇਹਨਾਂ ਇਲਾਕਿਆਂ ਨੂੰ ਵਧੀਆ ਰੂਪ ਦੇ ਵਿੱਚ ਗਰਜ ਚਮਕ ਅਤੇ ਮੀਂਹ ਦੇ ਹਾਲਾਤ ਬਣਦੇ ਹੋਏ ਸਾਨੂੰ ਦਿਖਾਈ ਦੇ ਸਕਦੇ ਨੇ, ਜਿਸ ਤਰੀਕੇ ਦਾ ਸਿਸਟਮ ਫਿਲਹਾਲ ਬਣ ਰਿਹਾ ਹੈ। ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਬਾਕੀ 5 ਤਰੀਕ ਜਿਵੇਂ ਜਿਵੇਂ ਦਿਨ ਅੱਗੇ ਚੜ੍ਹੇਗਾ, ਸਵੇਰ ਹੋਵੇਗੀ ਤਾਂ ਹੌਲੀ ਹੌਲੀ ਸਿਸਟਮ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ।
ਅਤੇ ਦੁਪਹਿਰ ਤੱਕ ਇਹ ਸਿਸਟਮ ਪੰਜਾਬ ਦੇ ਉੱਪਰੋਂ ਸਾਫ਼ ਹੁੰਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਠੰਡ ਦੇ ਹਾਲਾਤ ਜਿਹੜੇ ਨੇ ਉਹ ਹੌਲੀ ਹੌਲੀ ਬਣਦੇ ਦਿਖਾਈ ਦੇ ਰਹੇ ਨੇ। ਇਹ ਸੀ ਜੀ ਅਪਡੇਟ ਮੌਸਮ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ। ਧੰਨਵਾਦ ਜੀ।